punjabpolice ਵੱਲੋਂ ਪ੍ਰੋਕਲੇਮਡ ਅਫੈਂਡਰਸ ਨੂੰ, ਅਬਸਕੌਂਡਰਸ ਨੂੰ, ਪਰੋਲ ਜੰਪਰਸ ਨੂੰ ਤੇ ਹੋਰ ਅ, ਵੱਖ-ਵੱਖ ਤਰ੍ਹਾਂ ਦੇ ਕ੍ਰਿਮੀਨਲਸ ਨੂੰ, ਜਿਨ੍ਹਾਂ ਦੀਆਂ ਵਾਇਲੈਂਟ ਪਾਸਟ ਐਕਟੀਵਿਟੀਜ਼ ਦੇ ਵਿੱਚ ਇਨਵੋਲਵਮੈਂਟ ਰਹੀ ਆ, ਉਹਨਾਂ ਨੂੰ ਐਪਰੀਹੈਂਡ ਕਰਨ ਵਾਸਤੇ, ਅਰੈਸਟ ਕਰਨ ਵਾਸਤੇ ਇੱਕ ਵਿ- ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਅ, ਜਿਸ ਦੇ ਅਧੀਨ ਅ, ਪਿਛਲੇ ਕੁਝ ਅਰਸੇ ਦੇ ਦੌਰਾਨ ਬਹੁਤ ਵੱਡੀਆਂ ਕਾਮਯਾਬੀਆਂ ਪ੍ਰਾਪਤ ਹੋਈਆਂ ਆ। ਅ, ਫਿਰੋਜ਼ਪੁਰ ਰੇਂਜ, ਫਰੀਦਕੋਟ ਰੇਂਜ ਔਰ ਇਸ ਤੋਂ ਇਲਾਵਾ ਅ, ਪੰਜਾਬ ਸਾਰੇ ਦੀਆਂ ਵੱਖਰੀਆਂ ਵੱਖਰੀਆਂ ਪੁਲਿਸ ਰੇਂਜਸ ਦੇ ਵਿੱਚ ਅ, ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ, ਜਿਹੜੇ ਪੀਓਜ਼ ਨੇ, ਅਬਸਕੌਂਡਰਸ ਨੇ, ਪਰੋਲ ਜੰਪਰਸ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਆ। ਅ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸੌ ਤੋਂ ਉੱਪਰ, ਫਰੀਦਕੋਟ ਦੇ ਵਿੱਚ ਅ, ਵੀ ਲਗਭਗ ਅ, ਸੱਠ ਦੇ ਕਰੀਬ ਭਗੌੜੇ ਗ੍ਰਿਫਤਾਰ ਕੀਤੇ ਗਏ ਆ ਔਰ ਇਸੇ ਤਰ੍ਹਾਂ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਐਡਜੋਇਨਿੰਗ ਡਿਸਟ੍ਰਿਕਟਸ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਹੈ। ਇਸ ਐਫਰਟ ਦੇ ਹਿੱਸੇ ਵਜੋਂ ਦੋ ਨਾਮੀ ਕ੍ਰਿਮੀਨਲ, ਜਿਹੜੇ ਬੜੇ ਲੰਬੇ ਸਮੇਂ ਤੋਂ ਅਰੈਸਟ ਅਵੇਟ ਕਰ ਰਹੇ ਸੀਗੇ, ਅ, ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਅ, ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ ਔਰ ਅ, ਫਾਜ਼ਿਲਕਾ ਔਰ ਫਰੀਦਕੋਟ ਪੁਲਿਸ ਦੇ ਜੁਆਇੰਟ ਐਫਰਟਸ ਦੇ ਨਾਲ ਅ, ਇੱਕ ਕ੍ਰਿਮੀਨਲ ਅ, ਨੀਰਜ ਅਰੋੜਾ, ਅ, ਜਿਹੜਾ ਕਿ ਨੇਚਰ ਹਾਈਟਸ ਇਨਫਰਾ ਦੇ ਪ੍ਰੋਜੈਕਟ ਚਲਾ ਰਿਹਾ ਸੀ ਔਰ ਜਿਸ ਨੇ ਪਹਿਲਾਂ ਕੋਲੋਨਾਈਜ਼ਰ ਦੇ ਤੌਰ ਤੇ ਕੁਝ ਕਾਲੋਨੀਜ਼ ਡਿਵੈਲਪ ਕੀਤੀਆਂ ਸੀਗੀਆਂ ਔਰ ਬਾਅਦ ਦੇ ਵਿੱਚ ਲਾਰਜ ਸਕੇਲ ਤੇ ਇਨਵੈਸਟਰਸ ਨੂੰ ਡਿਊਪ ਕੀਤਾ ਸੀਗਾ ਔਰ ਬਾਅਦ ਦੇ ਵਿੱਚ ਅ, ਅ, ਭਗੌੜਾ ਹੋ ਗਿਆ ਸੀਗਾ, ਉਸ ਨੂੰ ਵੀ ਅਰੈਸਟ ਕੀਤਾ ਹੈ। ਇਹ ਜੋ ਨੀਰਜ ਅਰੋੜਾ ਹੈ, ਅ, ਇਸ ਦੇ ਖਿਲਾਫ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਕ ਸੌ ਅੱਠ ਦੇ ਕਰੀਬ ਮੁਕੱਦਮੇ ਰਜਿਸਟਰ ਕੀਤੇ ਗਏ ਹਨ ਔਰ ਅ, ਕਾਫੀ ਲੰਬੇ ਸਮੇਂ ਤੋਂ ਅ, ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਇਸ ਨੂੰ ਚੇਜ਼ ਕਰ ਰਹੀ ਸੀਗੀ, ਲੇਕਿਨ ਇਹ ਅ, ਲਗਾਤਾਰ ਅਰੈਸਟ ਅਵੇਟ ਕਰ ਰਿਹਾ ਸੀਗਾ। ਅ, ਪਿਛਲੇ ਦਿਨੀ ਅ, ਫਰੀਦਕੋਟ ਔਰ ਫਾਜ਼ਿਲਕਾ ਪੁਲਿਸ ਦੀ ਜੁਆਇੰਟ ਪਾਰਟੀ ਨੇ ਇਸ ਨੂੰ ਉੱਤਰਾਖੰਡ ਤੋਂ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਅ, ਇਹ ਅ, ਬੜੀ ਵੱਡੀ ਕੈਚ ਹੈ ਕਿਉਂਕਿ ਇਹ ਇੱਕ ਬਹੁਤ ਲਾਰਜ ਸਕੇਲ ਪ੍ਰਾਪਰਟੀ ਕ੍ਰਿਮੀਨਲ ਸੀਗਾ, ਜਿਸ ਨੇ ਬਹੁਤ ਵੱਡੀ ਅ, ਮਾਤਰਾ ਦੇ ਵਿੱਚ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਔਰ ਪੈਸੇ ਜਿਹੜੇ ਸੀ ਡਿਊਪ ਕੀਤੇ ਸੀਗੇ। ਅ, ਇਸ ਦੀ ਕਾਮਯਾਬੀ ਦੇ ਨਾਲ ਅ, ਬਹੁਤ ਸਾਰੇ ਲੋਕ ਅ, ਜਿਨ੍ਹਾਂ ਦੀ ਹਾਰਡ ਅਰਨਡ ਮਨੀ ਇਸ ਨੇ ਅ, ਠੱਗੀ ਮਾਰੀ ਸੀ ਜਿਸ ਦੀ, ਉਸ ਨੂੰ ਲੋਕਾਂ ਤੱਕ ਵਾਪਸ ਪਹੁੰਚਾਉਣ ਦਾ ਵੀ ਰਾਹ ਖੁੱਲ੍ਹ ਗਿਆ ਹੈ ਔਰ ਅਸੀਂ ਤਫਤੀਸ਼ ਦੇ ਦੌਰਾਨ ਇਸ ਦੀਆਂ ਸਾਰੀਆਂ ਪ੍ਰਾਪਰਟੀਆਂ, ਜੋ ਵੀ ਕੁਛ ਇਹਦਾ ਹੈ, ਉਸ ਨੂੰ ਇਵੈਲੂਏਟ ਕਰਾ ਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਲਟੀਮੇਟਲੀ ਅ, ਜੋ ਜੋ ਲੋਕਾਂ ਦਾ ਪੈਸਾ ਇਸਨੇ ਠੱਗਿਆ ਆ, ਉਹ ਲੋਕਾਂ ਤੱਕ ਥਰੂ ਪ੍ਰੋਪਰ ਪ੍ਰੋਸੈਸ ਫੋਲੋ ਕਰਕੇ ਅ, ਵਾਪਸ ਕਰਵਾਇਆ ਜਾਵੇ। ਆ ਪ੍ਰੋਸੈਸ ਚੱਲ ਰਿਹਾ, ਸ਼ੁਰੂ ਹੋਇਆ ਹੈ ਪ੍ਰੋਸੈਸ, ਕਰਾਂਗੇ।
ਸਰ, ਠੱਗੀ ਕਿੰਨੇ ਲੋਕ ਇਨਵੋਲਵ ਨੇ ਸਰ ਇਹਦੇ?
ਨਹੀਂ, ਜਿਨ੍ਹਾਂ ਨੂੰ ਤੁਸੀਂ ਨੀਰਜ ਨੂੰ ਜਿਹਨੂੰ ਤੁਸੀਂ ਫੜਿਆ, ਉਹਨਾਂ ਤੋਂ ਕੁਝ ਰਿਕਵਰ ਹੋਇਆ? ਉਹ ਕਿਹਦੇ ਤੇ ਸੀਗਾ, ਕਿਵੇਂ ਸੀਗਾ? ਉਹਨਾਂ ਤੋਂ ਕੁਝ ਸਮਾਨ ਹੋਰ ਕੁਝ ਮਿਲਿਆ?
ਫਿਲਹਾਲ ਜਿਹੜੀ ਹੈਗੀ ਹੈ, ਇਹ ਜਿਹੜੀਆਂ ਡਿਟੇਲਸ ਹੈਗੀਆਂ ਨੇ, ਉਸ ਸਟੇਜ ਤੇ ਅਸੀਂ ਨਹੀਂ ਆਏ ਕਿ ਡਾਈਵਲਜ ਕਰ ਸਕੀਏ। ਜੋ ਪ੍ਰੋਸੈਸ ਹੈ, ਫੋਲੋ ਹੋ ਰਿਹਾ ਹੈ। ਕੁਝ ਇੱਕ ਇੰਪੋਰਟੈਂਟ ਲੀਡਸ ਹੈਗੀਆਂ ਨੇ ਔਰ ਅ- ਸਾਨੂੰ ਪੂਰੀ ਉਮੀਦ ਨਹੀਂ, ਵਿਸ਼ਵਾਸ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਹੱਦ ਤੱਕ ਇਸ ਐਫਰਟ ਦੇ ਵਿੱਚ ਕਾਮਯਾਬ ਰਹਾਂਗੇ।
ਸਰ, ਫਿਗਰ ਕੀ ਹੈ?
ਕੁਝ ਇਹ ਪਤਾ ਲੱਗ
ਕਿੰਨੀ ਕੁ ਠੱਗੀ ਮਾਰੀ ਇਹਨਾਂ ਨੇ? ਕੋਈ ਫਿਗਰ ਹੈ ਇੱਕ?
ਠੱਗੀ ਦਾ ਕੁਐਂਟਮ ਜਿਹੜਾ ਹੈਗਾ, ਹੁਣ ਐਗਜ਼ੈਕਟ ਫਿਗਰ ਦੇ ਵਿੱਚ ਅਜੇ ਨਹੀਂ ਬੰਨ੍ਹਿਆ ਜਾ ਸਕਦਾ, ਕਿਉਂਕਿ ਅ, ਵੱਖ-ਵੱਖ ਲੋਕਾਂ ਵੱਲੋਂ ਅ, ਵੱਖ-ਵੱਖ ਅਮਾਉਂਟਸ ਲਿਖਾਏ ਗਏ ਸੀਗੇ। ਉਹ ਵੱਧ ਵੀ ਹੋ ਸਕਦੇ, ਘੱਟ ਵੀ ਹੋ ਸਕਦੇ। ਇਸ ਕਰਕੇ ਅਜੇ ਡੈਫੀਨੇਟਿਵ ਟਰਮਸ ਦੇ ਵਿੱਚ ਇਸ ਨੂੰ ਕੁਆਂਟੀਫਾਈ ਕਰਨਾ
Number
It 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 it
ਠੀਕ ਨਹੀਂ ਹੋ ਸਕਦਾ।
of cases
can be hundreds of crores of rupees, sir.
It can run into very huge amounts of money.
Hundreds of crores of rupees. Can we say so, sir?
Number of cases sir?
Number of cases ਤੇ ਇਹਦੇ ਇੱਕ ਸੌ ਸੱਤ, ਇੱਕ ਸੌ ਸੱਤ ਕੇਸਿਸ।
ਇੱਕ ਸੌ ਸੱਤ।
ਇਹ ਸਿਰਫ ਅਮਨ ਅਰੋੜਾ ਤੇ ਨੇ ਜੀ?
ਨੀਰਜ ਅਰੋੜਾ।
ਨੀਰਜ, ਹਾਂਜੀ, ਨੀਰਜ ਅਰੋੜਾ।
ਨੀਰਜ ਅਰੋੜਾ ਤੇ। ਤੇ ਅਮਨ ਅਰੋੜਾ ਦੇ ਕਿੰਨੇ ਕੇਸ ਨੇ ਸਰ?
ਸੰਤਾਲੀ।
ਸੰਤਾਲੀ,
ਮਤਲਬ ਬਹੁਤ ਵੱਡੀ ਸਫਲਤਾ ਹੈ ਜਿਹੜੇ ਇੱਕ ਸੌ ਸੱਤ ਤੇ ਸੰਤਾਲੀ ਜਿਹੜੇ ਫਿਗਰ ਹੈ।
ਸੰਤਾਲੀ ਕੇਸਿਸ ਚ ਵਾਂਟਡ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ।
ਸੱਤ ਐਫ I R ਹੋਈ।
ਇੱਕ ਸੌ ਸੱਤ ਐਫ ਆਈ ਆਰਸ ਹੈਗੀਆਂ ਨੇ, ਉਹਦੇ ਚ ਐਗਜ਼ੈਕਟ ਨੰਬਰ ਕਿੰਨੇ ਬੰਦੇ ਹੈਗੇ ਨੇ, ਉਹਦੇ ਬਾਰੇ ਚ ਡਿਟੇਲ ਜਿਹੜੀ ਹੈਗੀ ਅਸੀਂ ਵਰਕਆਊਟ ਕਰ ਰਹੇ ਹਾਂ।
ਇਹ ਕਦੋਂ ਪਕੜਿਆ ਗਿਆ ਸਰ?
ਇਹ ਅ, ਤਿੰਨ ਦਿਨ ਪਹਿਲਾਂ, ਕੱਲ ਕੱਲ ਫੜਿਆ ਗਿਆ,
ਕੱਲ ਕੱਲ ਸਰ, ਕੱਲ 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 ਸਰ।
ਹੁਣ ਤੱਕ ਕਿੰਨੀ ਕੁ ਪ੍ਰਾਪਰਟੀ ਇਹਨਾਂ ਦੀ ਅਟੈਚ ਕੀਤੀ ਜਾ ਚੁੱਕੀ ਸਰ?
ਕੱਲ ਫੜਿਆ ਗਿਆ। ਨਹੀਂ, ਅਜੇ ਅਟੈਚਮੈਂਟ
ਈਡੀ ਈਡੀ ਨੇ ਕੀਤੀ ਹੈ।
ਅਟੈਚ ਨਹੀਂ ਕੀਤੀ।
ਈਡੀ ਨੇ ਈਡੀ ਨੇ ਅੱਠ ਦਸ ਕੇਸਾਂ 'ਚ ਇਹਦੀ ਪ੍ਰਾਪਰਟੀ ਅਟੈਚ ਕੀਤੀ ਆ, ਉਹਦੀ ਜਿਹੜੀ ਐਗਜ਼ੈਕਟ ਡਿਟੇਲ ਆ, ਉਹ ਈਡੀ ਕੋਲੇ ਆ, ਸਾਡੇ ਕੋਲੇ।
ਇਹ ਪ੍ਰਾਪਰਟੀ ਹੈ ਕਿਹੜੇ ਕਿਹੜੇ ਏਰੀਏ 'ਚ ਸਰ? ਇਹ ਕੋਈ ਜਾਂਚ ਹੋਈ ਹੈ, ਕਿੱਥੇ ਕਿੱਥੇ ਹੈ ਸਰ?
ਕੱਲੇ ਐਸ ਏਰੀਏ ਦੀ ਜਾਂ ਓਵਰਆਲ ਪੰਜਾਬ ਜਾਂ?
ਜਿਹੜੇ ਕੋਲੋਨਾਈਜੇਸ਼ਨ ਦੀਆਂ ਐਕਟੀਵਿਟੀਜ਼ ਸੀਗੀਆਂ, ਉਹ ਤੇ ਲੋਕਲਾਈਜ਼ ਆਲੇ ਦੁਆਲੇ ਸੀਗੀਆਂ, ਲੇਕਿਨ ਪੈਨ ਪੰਜਾਬ ਵੀ ਇਹਦੀਆਂ ਕੁਝ ਪ੍ਰਾਪਰਟੀਆਂ ਦਾ ਪਤਾ ਲੱਗਿਆ ਹੈ, ਜਿਹਦੇ ਬਾਰੇ 'ਚ ਅਸੀਂ ਡਿਟੇਲ 'ਚ ਉਹਨੂੰ ਕੰਕਰੀਟ ਡਿਟੇਲਸ ਉਹਨੂੰ ਦਿਆਂਗੇ।
ਇਹ ਸਰ ਅੱਠ ਨੌਂ ਸਾਲ ਤੋਂ ਭਗੌੜੇ ਸੀ, ਕਾਫੀ ਟਾਈਮ ਨਹੀਂ ਲੱਗਿਆ ਇਹਨਾਂ ਨੂੰ ਪਕੜਦੇ ਪਕੜਦੇ? ਬਹੁਤ ਲੰਬਾ ਅਰਸਾ ਹੋ ਗਿਆ ਸੀ।
ਆਹ ਕੁਝ ਸ਼ਾਤਰ ਸੀਗੇ ਬੜੇ ਕ੍ਰਿਮੀਨਲਸ। ਐਫਰਟ ਲਗਾਤਾਰ ਅਸੀਂ ਕਰ ਰਹੇ ਸੀਗੇ ਕਾਫੀ ਦੇਰ ਤੋਂ, ਲੇਕਿਨ ਹੁਣ ਕਾਮਯਾਬੀ ਮਿਲੀ ਹੈ। ਉਹ ਵੀ ਅਸੀਂ ਬੜੇ ਸਿਸਟਮੈਟਿਕਲੀ ਪਰਸੂ ਕਰਦੇ ਰਹੇ ਲਗਾਤਾਰ ਔਰ ਕਈ ਤਰ੍ਹਾਂ ਦੀਆਂ ਇਨਪੁਟਸ ਨੂੰ ਲਗਾਤਾਰ ਫੋਲੋ ਕਰਕੇ ਅਸੀਂ ਇਹਨਾਂ ਤੱਕ ਪਹੁੰਚ ਪਾਏ।
ਇਹਨਾਂ ਦੇ ਪਿੱਛੇ ਕੋਈ ਸਿਆਸੀ ਪੈਟਰੋਲਾਈਜੇਸ਼ਨ ਹੈਗੀ ਸਰ?
ਨਹੀਂ, ਕੋਈ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ।